ਪ੍ਰਧਾਨ ਬਦਲਿਆ ਜਾਊ, ਪ੍ਰਧਾਨ ਕੌਣ ਆਊ? ਪ੍ਰਧਾਨ ਵੜਿੰਗ ਸਾਹਿਬ ਉੱਧਰੋਂ ਕਹਿ ਰਹੇ ਨੇ ਕਿ ਭਾਈ ਜਿਹਨੇ ਆਉਣਾ ਦਾਅਵਾ ਪੇਸ਼ ਕਰੋ। ਉੱਪਰੋਂ ਉੱਪਰ ਵਾਲਾ ਦੇਖਿਆ ਪ੍ਰਧਾਨ ਆਪਾਂ ਨੇ, ਉਹ ਵੀ ਉਹਨਾਂ ਨੇ ਬਦਲ ਲਿਆ। ਹੁਣ ਆਪਣੇ ਕੋਈ ਹੋਰ ਪ੍ਰਧਾਨ ਆ ਸਕਦਾ ਹੈ ਜਾਂ ਫਿਰ ਕੀ ਕਾਂਗਰਸ ਦੇ ਵਿੱਚ ਕੁਝ ਬਦਲਾਅ ਹੋ ਸਕਦੇ ਨੇ ਹੋਰ?
ਦੇਖੋ, ਹਾਲੇ ਮੈਨੂੰ ਨਹੀਂ ਲੱਗਦਾ ਕਿ
ਹੂੰ
ਕੋਈ ਐਸੀ ਬਦਲਾਅ ਦੀ ਰੁੱਤ ਆਈ ਆ ਕਾਂਗਰਸ 'ਚ।
ਜੀ।
ਦੇਖੋ, ਭੂਪੇਸ਼ ਬਘੇਲ ਨੂੰ ਲਾ ਦਿੱਤਾ ਗਿਆ। ਹਾਂ, ਆਪਾਂ ਅੱਗੇ ਵੀ ਕਹਿ ਚੁੱਕੇ ਹਾਂ ਕਿ ਅੱਜ ਮੈਨੂੰ ਇਸ ਕਲਚਰ ਬਾਰੇ ਵੀ ਪਤਾ ਲੱਗਿਆ, ਮੈਨੂੰ ਕਿਸੇ ਸੋਰਸ ਨੇ ਦੱਸਿਆ ਕਿ ਕਾਂਗਰਸ ਦੇ ਵਿੱਚ ਐਸਾ ਕਲਚਰ ਹੈ ਕਿ ਜਦੋਂ ਬਣਾਇਆ ਜਾਂਦਾ ਨਾਲ ਦੀ ਨਾਲ ਅਸਤੀਫਾ ਵੀ ਲਿਖਾਇਆ ਜਾਂਦਾ।
ਹੂੰ
ਇਹ ਕੋਈ ਨੇਤਾ ਹੀ ਪੁਸ਼ਟੀ ਕਰ ਸਕਦਾ ਇਸ ਦੀ, ਪਰ ਮੈਨੂੰ ਰਾਜਨੀਤੀ ਦੇ ਇੱਕ ਬਹੁਤ ਕਹਿ ਲਓ ਕਿ ਵੱਡੇ ਸੋਰਸ ਨੇ ਦੱਸਿਆ ਕਿ ਭਾਈ ਇਹ ਕਲਚਰ ਹੈ ਕਾਂਗਰਸ ਦੇ ਵਿੱਚ।
ਓ ਹੂੰ ਮਤਲਬ ਨਾਲ ਦੀ ਨਾਲ ਬਣਾ ਕੇ ਤੇ ਨਾਲ ਹੀ ਲਿਖਾ ਦਿੰਦੇ ਆ। ਜੀ। ਕੀ ਬਾਤ ਹੈ।
ਤਾਂ ਰਾਜਾ ਜੀ ਬਾਰੇ ਚਰਚਾ ਚੱਲ ਰਹੀ ਸੀਗੀ ਕਿ ਰਾਜਾ ਜੀ ਜਾ ਸਕਦੇ ਆ, ਤੇ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਪੰਜਾਬੀ ਮੀਡੀਆ ਨੇ ਖਬਰਾਂ ਚਲਾ ਦਿੱਤੀਆਂ ਕਿ ਰਾਣਾ ਰਾਜਾ ਬਣ ਸਕਦਾ ਹੈ।
ਹੂੰ ਹੂੰ ਬਿਲਕੁਲ, ਰਾਣੇ ਤਾਂ ਕਾਫੀ ਨਾਮ ਆ ਰਿਹਾ, ਰਾਣਾ ਸਾਹਿਬ ਹੋਰਾਂ ਦਾ ਨਾਮ।
ਨਾ ਕਰ ਮਾਣ ਰਾਜਿਆਂ ਰਾਣਿਆਂ ਦਾ, ਬਦਲਦੇ ਨੇ ਤੇ ਰਾਣੀਆਂ,
ਹੂੰ ਇੱਥੇ ਰਾਜਾ ਹੀ ਬਦਲਣ ਵਾਲਾ ਲੱਗ ਰਿਹਾ ਹੈ।
ਤੇ ਇੱਥੇ ਰਾਜਾ ਹੀ ਬਦਲਿਆ ਜਾ ਰਿਹਾ। ਤਾਂ ਮਤਲਬ ਗੱਲ ਇਹ ਆ ਕਿ ਦੇਖੋ, ਰਾਜਾ ਸਾਹਿਬ ਦਾ ਇਹਦੇ ਤੇ ਬਿਆਨ ਆ ਚੁੱਕਾ ਹੈ, ਫਿਰ ਰਾਣਾ ਸਾਹਿਬ ਦਾ ਵੀ ਆ ਚੁੱਕਾ ਹੈ।
ਜੀ। ਜੀ। ਹੂੰ
ਫਰਜ਼ੀ ਸਮਾਈਲ ਵਾਲੀ ਬਹੁਤ ਵੱਡੀ ਟਿੱਪਣੀ ਸੀਗੀ
ਜੀ, ਆਓ ਉਹਦੇ ਉਹਦੇ ਤੇ ਫਿਰ ਮੁੜ ਕੇ ਫਿਰ ਪ੍ਰਤੀਕਰਮ ਆ ਗਿਆ ਰਾਜਾ ਸਾਹਿਬ ਦਾ।
ਰਾਜਾ ਸਾਹਿਬ ਦਾ ਨਾ ਜੀ।
ਜੀ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਚੱਲੀਆਂ ਨੇ, ਤੇ ਇਸੇ ਦਰਮਿਆਨ ਬਾਜਵਾ ਸਾਹਿਬ ਤੇ ਰਾਜਾ ਜੀ ਇਹ ਵੜਿੰਗ ਸਾਹਿਬ ਜਾ ਕੇ ਮਿਲੇ ਨੇ ਦਿੱਲੀ ਦੇ ਵਿੱਚ ਭੂਪੇਸ਼ ਬਘੇਲ ਨੂੰ।
ਹੂੰ ਹੂੰ
ਦੇਖੋ, ਪਹਿਲੇ ਇੰਚਾਰਜ ਦੇ ਨਾਲੋਂ ਇਹ ਕੱਦ ਬੁੱਤ ਚ ਵੱਡੇ ਆ ਬਘੇਲ ਸਾਹਿਬ, ਠੀਕ ਹੈ ਜੀ, ਸਾਬਕਾ ਮੁੱਖ ਮੰਤਰੀ ਰਹੇ ਆ।
ਹੂੰ ਜੀ।
ਪਰ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਵੀ ਸੀ ਉੱਤਰਾਖੰਡ ਦਾ।
ਹੂੰ
ਉਹਨਾਂ ਦੇ ਆਉਣ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਸਿੱਧੂ ਨੂੰ ਥੋੜੀ ਹਵਾ ਦੇ ਦਿੱਤੀ। ਸਿੱਧੂ ਨੇ ਐਸਾ ਲਾਬੂ ਲਾਇਆ ਕਿ ਬਾਈ ਤੁਸੀਂ ਦੇਖੋ ਫਿਰ ਕੀ ਬਣਿਆ ਸੀ।
ਹੂੰ
ਕਾਂਗਰਸ ਦਾ ਪ੍ਰਧਾਨ ਸਿੱਧੂ ਸਾਹਿਬ ਨੂੰ ਬਣਾ ਦਿੱਤਾ ਗਿਆ, ਸੁਨੀਲ ਜਾਖੜ ਇੱਧਰ ਨੂੰ ਖਿਲਾਰੇ ਹੀ ਪਈ ਗਏ, ਖਖੜੀਆਂ ਕਰੇਲੇ ਹੋ ਗਿਆ ਕੰਮ।
ਹੂੰ ਜੀ। ਹੂੰ ਹੂੰ
ਤੇ ਇਹ ਮੇਰੇ ਖਿਆਲ ਦੇ ਨਾਲ ਉਹਨਾਂ ਚੀਜ਼ਾਂ ਤੋਂ ਸਬਕ ਲੈ ਕੇ ਚੱਲਣਗੇ।
ਹੂੰ
ਹੁਣ ਜਿਹੜੀ ਮੇਰੀ ਜਾਣਕਾਰੀ ਆ ਕਿ ਹਾਲੇ ਇਹ ਚਰਚਾ ਵੀ ਸ਼ੁਰੂ ਨਹੀਂ ਹੋਈ ਕਿ ਕਿਸ ਨੂੰ ਬਣਾਇਆ ਜਾਵੇ, ਠੀਕ ਹੈ ਜੀ।
ਹੂੰ ਜੀ।
ਉੱਦਾਂ ਰਾਜਾ ਵੜਿੰਗ ਜੀ ਦੀ ਬਾਡੀ ਲੈਂਗੁਏਜ, ਉਹਨਾਂ ਦੀਆਂ ਸਟੇਟਮੈਂਟਾਂ, ਉਹ ਸ਼ਾਇਦ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਇਨਸਿਕਿਉਰ ਕਰਦੀਆਂ ਨੇ, ਠੀਕ ਹੈ ਜੀ, ਇਹ ਚੱਲ ਰਹੀ।
ਹੂੰ ਹਾਂ, ਇਹ ਚੀਜ਼ ਚੱਲ ਰਹੀ ਹੈ ਪਰ ਅਜੇ ਸ਼ਾਇਦ ਉਹ ਚਰਚਾ ਨਹੀਂ ਚੱਲੀ।
ਪਰ ਕੌਣ ਬਣੇਗਾ ਇਹ ਤੇ ਸਾਫ਼ ਹੈ ਨਾ, ਰਾਜਾ ਵੜਿੰਗ ਕਿੱਥੇ ਜਾਊਗਾ?
ਹੂੰ
ਉਹ ਤਾਂ ਕਾਂਗਰਸ 'ਚ ਹੀ ਰਹੂਗਾ ਜੀ।
ਜੀ।
ਕਾਂਗਰਸ ਨੇ ਬਹੁਤ ਕੁਝ ਦਿੱਤਾ ਹੈ ਤੇ ਇਹਨਾਂ ਦਾ ਬਦਲਾਅ ਹੁੰਦਾ ਹੀ ਰਹਿੰਦਾ ਹੈ, ਐਸੀ ਗੱਲ ਨਹੀਂ ਹੈ।
ਬਿਲਕੁਲ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਕੌਣ ਹੋਏਗਾ, ਹਾਲੇ ਚਰਚਾ ਸ਼ੁਰੂ ਨਹੀਂ ਹੋਈ, ਕਿਉਂਕਿ ਅਜੇ ਤੁਸੀਂ ਇੱਕ ਗੱਲ ਨੋਟ ਕਰੋ ਕਿ ਖਬਰਾਂ ਪਲਾਂਟ ਵੀ ਹੁੰਦੀਆਂ ਨੇ ਨਾ ਰਾਜਨੀਤੀ 'ਚ।
ਜੀ। ਹੂੰ ਬਿਲਕੁਲ।
ਮਿੱਥ ਕੇ ਇੰਟਰਵਿਊਜ਼ ਵੀ ਦਿੱਤੀਆਂ ਜਾਂਦੀਆਂ ਨੇ ਜੀ, ਸਭ ਕੁਝ ਹੁੰਦਾ ਰਾਜਨੀਤੀ 'ਚ।
ਹੂੰ
ਪਰ ਇੱਕ ਰਸਮ ਹੁੰਦੀ ਹੈ ਆਮ ਤੌਰ ਤੇ ਕਿ ਜਿੱਦਾਂ ਕੋਈ ਇੰਚਾਰਜ ਲੱਗਾ ਜਾਂ ਵੱਡੇ ਅਹੁਦੇ ਤੇ ਪਹੁੰਚਦਾ ਹੈ, ਤਾਂ ਉਹ ਪੰਜਾਬ 'ਚ ਵਿਜ਼ਿਟ ਕਰਨ ਦਾ ਜਿਹੜਾ ਪਹਿਲਾ ਕੋਈ ਸਥਾਨ ਰੱਖਦਾ, ਉਹ ਰੱਖਦਾ ਦਰਬਾਰ ਸਾਹਿਬ।
ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਫਿਰ ਮੀਟਿੰਗਾਂ ਸ਼ੁਰੂ ਹੋਣਗੀਆਂ। ਤਾਂ ਮੇਰਾ ਮੰਨਣਾ ਹੈ ਕਿ ਬਘੇਲ ਸਾਹਿਬ ਅਗਲੇ ਹਫਤੇ ਦਸ ਦਿਨ ਪੰਜ ਦਿਨਾਂ 'ਚ ਮੱਥਾ ਟੇਕਣਗੇ, ਉਸ ਤੋਂ ਬਾਅਦ ਫਿਰ ਉਹ ਕਰਨਗੇ ਸੀਨੀਅਰ ਲੀਡਰਾਂ ਦੇ ਨਾਲ ਮੀਟਿੰਗਾਂ, ਸਾਰੀ ਫੀਡਬੈਕ ਲੈਣ ਉਪਰੰਤ ਫਿਰ ਸਲਾਹ ਮਸ਼ਵਰਾ, ਕਿਉਂਕਿ ਉਹਨਾਂ ਦੇ ਸੁਣਿਆ ਤੇਰੇ ਹੋ ਗਏ ਨੀ ਅੜੀਏ ਉੱਚੇ ਉੱਚਿਆਂ ਘਰਾਂ ਵਿੱਚ ਮੰਗਣੇ, ਤਾਂ ਉੱਚੇ ਘਰਾਂ ਦੇ ਨਾਲ ਉਹਨਾਂ ਦੇ ਤਾਲੁਕਾਤ ਨੇ, ਤਾਂ ਉੱਚੇ ਘਰ ਵਾਲਿਆਂ ਤੋਂ ਸਲਾਹ ਮਸ਼ਵਰਾ ਲੈ ਕੇ ਹਰੀ ਝੰਡੀ ਲੈ ਕੇ ਤੇ ਫਿਰ ਫਿਰ ਅੱਗੇ ਜਾ ਕੇ ਕੋਈ ਐਲਾਨ ਕਰ ਸਕਦੇ ਆ।
ਹੂੰ ਜੀ। ਹੂੰ ਉੱਠਣ ਫੇਰ ਕੋਈ ਗੱਲ ਹੋਊ।
ਸੋ ਇਸ ਕਰਕੇ ਥੋੜਾ ਇੰਤਜ਼ਾਰ ਹੋਇਆ, ਥੋੜੇ ਇੰਤਜ਼ਾਰ ਕਾ ਮਜ਼ਾ ਲੀਜੀਏ।
ਹੂੰ ਜੀ।
ਤਾਂ ਮੇਰੇ ਖਿਆਲ ਦੇ ਨਾਲ ਥੋੜਾ ਇੰਤਜ਼ਾਰ 'ਚ ਹੀ ਇਸ ਵੇਲੇ ਆਪਾਂ ਨੂੰ ਫਾਇਦਾ ਹੈ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੇ ਉਹ ਪਰਚੀ ਵਾਲਾ ਕੰਮ ਨਹੀਂ ਹੈਗਾ ਵੀ ਇੱਕ ਦਿਨ ਹੀ ਕੁਝ ਬਦਲ ਜੂਗਾ, ਇੱਥੇ ਇੰਤਜ਼ਾਰ ਕਰਨਾ ਪਏਗਾ।
ਆ ਚੱਲਣਾ ਤਾਂ ਸਾਰਾ ਕੁਝ ਉੱਤੋਂ ਹੀ ਆ ਨਾ ਜੀ, ਬਹੁਤ ਕੁਝ ਗਾਂਧੀ ਫੈਮਿਲੀ ਦਾ ਹੀ ਕਹਿ ਲਓ ਕਿ ਨਿਰਣਾ ਹੁੰਦਾ ਆ, ਪਰ ਕਿਤੇ ਨਾ ਕਿਤੇ ਫਿਰ ਭਰੋਸੇ 'ਚ ਤੇ ਤੁਹਾਨੂੰ ਲੈਣਾ ਹੀ ਪਊਗਾ ਨਾ ਬੰਦਿਆਂ ਨੂੰ, ਕਿਉਂਕਿ ਨਾਂ ਚੰਨੀ ਸਾਹਿਬ ਦਾ ਵੀ ਚੱਲ ਰਿਹਾ, ਪ੍ਰਗਟ ਸਿੰਘ ਦਾ ਵੀ ਚੱਲ ਰਿਹਾ।
ਜੀ ਜੀ। ਹੂੰ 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 ਹੂੰ
ਪ੍ਰਗਟ ਸਿੰਘ ਵੀ ਬਹੁਤ ਸਟਰੋਂਗ ਦਾਅਵੇਦਾਰ ਹੈ।
ਜੀ ਬਿਲਕੁਲ ਬਿਲਕੁਲ। ਔਰ ਪੱਖ ਦੇ ਵਿੱਚ ਵੀ ਉਹਨਾਂ ਦਾ ਕੁਛ
Rana Gurjeet Singh, ਉਹਨਾਂ ਦੀ ਤੇ ਛਵੀ ਇਸ ਤਰ੍ਹਾਂ ਦੀ ਹੈ ਨਾ ਕਿ ਉਹ ਆ ਜਾਂਦੇ ਆ, ਉਹ ਕਹਿੰਦੇ ਜੀ ਤੁਹਾਡੇ ਘਰੋਂ ਸੁਣਿਆ ਚੌਦਾਂ ਪੰਦਰਾਂ ਲੱਖ ਰੁਪਈਆ ਫੜਿਆ ਗਿਆ, ਰਾਣੇ ਦੇ ਘਰੋਂ ਯਾਰ ਕਿੱਡੀ ਗੱਲ ਆ।
ਜੀ। ਹੂੰ <laughs>
ਤਾਂ ਕਹਿਣ ਦਾ ਮਤਲਬ ਕਿ ਉਹ ਠੋਕ ਵਾਲੇ ਜਿੱਦਾਂ ਕਹ ਲਓ ਨਾ ਰਾਜਨੀਤਿਕ ਬੰਦੇ ਆ, ਜ਼ਿਆਦਾ ਚਰਚਾ 'ਚ ਆ ਜਾਂਦੇ ਆ, ਪਰ ਪ੍ਰਗਟ ਸਿੰਘ ਵੀ ਮੇਰੀ ਨਜ਼ਰ ਦੇ ਵਿੱਚ ਤਗੜੇ ਦਾਅਵੇਦਾਰ ਹੈ।
ਹੂੰ ਜੀ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਅਮਰਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਹਿੰਦੇ ਚੱਲ ਕੀ ਰਿਹਾ, ਨਾ ਕੋਈ ਪਾਰਟੀ ਸਥਿਰ ਹੋ ਰਹੀ ਹੈ, ਨਾ ਕੋਈ ਪ੍ਰਧਾਨ ਸਥਿਰ ਹੋ ਰਿਹਾ। ਖੈਰ ਰਾਣਾ ਨਹੀਂ ਬਣੇਗਾ ਜੱਟ ਔਨ ਫਾਇਰ ਜੀ ਕਹਿ ਰਹੇ ਨੇ, ਕਹਿੰਦੇ ਕਿ ਰਾਣੇ ਦੇ ਖਿਲਾਫ ਬੀਜੇਪੀ ਵੱਲ ਝੁਕਾਅ ਆ ਰਾਣੇ ਦਾ। ਖੈਰ ਬਾਜੀ ਦੇਖੋ, ਇਹ ਚੀਜ਼ਾਂ ਤੇ ਆਉਣ ਵਾਲੇ ਟਾਈਮ 'ਚ ਸਪਸ਼ਟ ਹੋਣਗੀਆਂ, ਫਿਰ ਇਸ ਤੇ ਤਾਂ ਗੱਲ ਹੋ ਹੀ ਚੁੱਕੀ ਹੈ ਜੀ।
ਇਹ ਫਿਰ ਦੇਖਣਾ ਪਊਗਾ ਇਹਨਾਂ ਨੂੰ ਜੀ ਕਿਹਦਾ ਕਿਹਦੇ ਵੱਲ ਝੁਕਾਅ ਹੈ। ਬਾਕੀ ਉਹ ਤੇ ਮੂੰਹ ਜ਼ਬਾਨੀ ਕਹਿ ਚੁੱਕੇ ਨੇ ਕਿ ਵੀ ਮੇਰੀ ਸਾਰੀਆਂ ਪਾਰਟੀਆਂ ਨਾਲ ਹੀ ਬਣਦੀ ਹੈ, ਬਿਜ਼ਨਸਮੈਨਾਂ ਦੀ ਬਣਦੀ ਹੁੰਦੀ ਹੈ, ਉਹ ਤਾਂ ਕਹਿ ਚੁੱਕੇ ਨੇ ਇਹ ਗੱਲ।
ਹੂੰ ਹੂੰ ਜੀ।